ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਹੁਣ ਚੱਲੇ ਤੇ ਰੋਪੜ ਨੂੰ, ਅੱਜ ਉੱਥੇ ਧਰਨਾ ਜਿਹਾ ਉਹਦੇ ਵਿੱਚ। ਬਾਕੀ ਭੋਲੂ ਬਾਈ ਨੂੰ ਪੁੱਛਦਾ ਉੱਧਰ ਜਾ ਕੇ, ਉਹ ਵੀ ਕਹਿੰਦਾ ਤਾਂ ਜਾਣਾ ਹੈ। ਮੈਂ ਮਾਰ ਆਉਂਦੇ ਆ ਗੇੜਾ। ਹੋਰ ਬਾਈ ਕਿੱਦਾਂ? ਅਜੇ ਤਿਆਰ ਹੀ ਨਹੀਂ ਹੋਇਆ ਤੂੰ ਤਾਂ।
ਹੁੰਨਾ ਮਾੜਾ ਮਿਸਤਰੀ ਨੂੰ ਦੱਸ ਦਵਾਂ, ਗਾਡਰ ਜੇ ਉਹਨੇ ਵੈਲਡਿੰਗ ਕਰਨੇ ਆ, ਮੈਂ ਕਿਹਾ ਦੱਸ ਦਵਾਂ, ਫਿਰ ਚੱਲਦੇ ਆ।
ਆਹੋ, ਵੀ ਕਿਕਣਾ ਕਿਕਣਾ ਕਰਨੇ ਆ। ਕਰਾ ਲਵੇ, ਮੈਂ ਵੀ ਉਦੋਂ ਜਦੋਂ ਗਾਡਰ ਵੈਲਡ ਕਰਾਏ ਅਸੀਂ ਮਿਣੇ ਨਾਲੇ, ਨਾਲੇ ਸਾਰੇ ਗਾਡਰ ਬੜੇ ਵੈਲਡ ਹੋ ਗਏ। ਨਾਲੇ ਉਹਨੇ ਮਿਣੇ ਆ, ਉਹਨੂੰ ਐ ਰੱਖੇ ਤੇ ਵੀ ਚੱਲ 5-5, 7-7 ਇੰਚ ਕਹਿੰਦਾ ਵੀ ਬੜੀ ਰੱਖ ਲੈਂਦਾ, ਵੀ ਚੜਾਓ ਵੱਧ ਕਰ ਲੈਂਦਾ।
ਹਾਂ।
ਉਹ ਸਾਲੇ ਪਤਾ ਨਹੀਂ ਕਿਆ ਹੋਇਆ, ਕੋਈ 6 ਇੰਚ ਬੜਾ ਹੋ ਗਿਆ, ਕੋਈ ਫੁੱਟ ਬੜਾ ਹੋ ਗਿਆ, ਬਹੁਤ ਔਖੇ ਵੱਢੇ ਅਸੀਂ ਫਿਰ।
ਉਹੀ ਆ, ਉਹਨੂੰ ਮੈਂ ਕਹਿਣਾ ਵੀ ਦੇਖ ਲੈ ਚੰਗੀ ਤਰ੍ਹਾਂ ਵੀ ਪੂਰਾ ਪੂਰਾ ਚੜਾਓ ਕਰਦੇ ਆ ਇਹਨੂੰ। ਵੀ ਕਿਹੜੇ ਆਪਾਂ ਨੇ
ਇੱਕ ਅੱਧਾ ਇੰਚ ਘੱਟ ਰੱਖ ਲਵੇ ਚੜਾਓ, ਕਈ ਵਾਰੀ ਮੂਹਰੇ ਕੋਈ ਇੱਟ ਲੱਗ ਜਾਂਦੀ।
ਘੱਟ ਕਰ ਲਾ।
ਹਾਂ, ਕੰਧ ਨੂੰ ਨਾ 9 ਇੰਚ ਹੀ ਕੰਧ, 8 ਇੰਚ ਚੜਾਓ, 7 ਇੰਚ ਬਹੁਤ ਆ।
ਹਾਂ।
ਉਹੀ ਕਹਿੰਦਾ ਮੈਂ, ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ ਆ ਚੜਾਉਣ ਚ।
ਜਦ ਕਰਨਾ ਤਾਂ ਹੈਗਾ ਹੀ, ਹੁਣ ਚੰਗੀ ਤਰ੍ਹਾਂ ਚਾਹੀਦਾ।
ਨਾ ਨਾ, ਠੀਕ ਹੈ, ਨਾਲੇ ਰੰਗ ਮਰਾ ਦੀਂ ਇਹਨਾਂ ਨੂੰ ਹੁਣ।
ਰੰਗ ਮੈਂ ਕਹਿੰਦਾ ਉੱਪਰੇ ਕਰਵਾ ਦੇਵਾਂ ਕਿ ਹੇਠ?
ਉੱਪਰ ਨਹੀਂ ਹੋਣਾ।
ਹਾਂ।
ਥੱਲੇ ਕਰਾ ਦੀਂ।
ਆਪੇ ਕਰ ਦੇਣਾ, ਠੇਕਾ ਲੱਗਣਾ ਹੁਣ ਉਹਨੂੰ।
ਨਹੀਂ, ਆਪ ਕਰ ਲਈਂ ਚੱਲ।
ਦੋ ਤਿੰਨ ਵਾਰੀ ਕਹਿ ਲਿਆ ਉਹਨੂੰ ਮੈਂ, ਆਇਆ ਹੀ ਨਹੀਂ ਹੈਗਾ ਉਹ ਮੁੰਡਾ ਉਹਨਾਂ ਦਾ।
ਬਿੰਦੂ?
ਆਹੋ।
ਉਹ ਵੈਲਡਿੰਗ ਤੇ ਬਾਅਦ ਹੀ ਆਊਗਾ, ਤੂੰ ਵੈਲਡਿੰਗ ਕਰਾ ਲਾ, ਬੁਲਾ ਲੂੰਗੇ ਉਹਨੂੰ।
ਆਹੋ, ਫਿਰ ਉੱਥੇ ਹੋ ਜਾਣੇ ਰੰਗ ਤਾਂ ਉੱਥੇ ਹੀ ਰੱਖ।
ਹਾਂ, ਉੱਥੇ ਹੀ ਰੱਖ ਕੇ ਕਰੀਂ, ਉਰੇ ਨਾ ਕਰੀਂ, ਤੇ ਵਿਹੜਾ ਸਾਰਾ ਖਰਾਬ ਹੋ ਜਾਣਾ। ਫਿਰ ਰੰਗ ਗਿਰ ਜਾਂਦਾ ਨਾ ਥੱਲੇ, ਉਤਰਦਾ ਨਹੀਂ ਹੈਗਾ। ਆਹ ਤੇ ਤੇਰਾ ਉਤਰਿਆ, ਆਹ ਦੇਖ, ਆਹ ਤਵੀਆਂ ਵਾਲਾ ਦੇਖ।
ਹਾਂ।
ਦਿਖਦਾ ਕਿ ਨਹੀਂ ਉੱਕਣੇ ਹੀ? ਜਿਹੜਾ ਤਾਂ ਤਵੀਆਂ ਨੂੰ ਕਰਿਆ ਤਾਂ।
ਨਾ, ਉੱਥੇ ਹੀ ਕਰਾ ਦੂੰਗਾ।
ਉੱਥੇ ਹੀ ਕਰਾਈਂ, ਰੰਗ ਦਾ ਪੰਗਾ ਹੋ ਜਾਂਦਾ, ਉਤਰਦਾ ਨਹੀਂ ਹੈਗਾ।
ਉੱਥੇ ਹੀ ਕਰਾ ਦੂੰਗਾ।
ਰੰਗ ਰੁੰਗ ਕਰਾ ਕੇ ਆਪਣਾ ਇੱਕ ਅੱਧਾ ਦਿਨ ਕੰਧਾਂ ਵੀ ਪੱਕਣੀਆਂ ਹੀ ਆ, ਫੇਰ ਚੜਾਉਂਗੇ। ਹੁਣ ਕਿਹੜੇ ਮਿਸਤਰੀ ਦੀ ਕਾਹਲੀ ਆ ਤੈਨੂੰ ਇੱਥੇ? ਸੋਨੀ ਆ, ਸੋਨੀ ਨੇ ਚੜਾਉਣੇ ਆ ਹੌਲੀ ਹੌਲੀ।
ਕਰ ਦੇਣਾ ਇਹਨੇ, ਗਾਡਰ ਚੜਾ ਕੇ ਉਹ ਕਰਨੀ ਆ।
ਬਸ ਟੀਨਾਂ ਪਾ ਦੇਣੀ, ਉਹਨੂੰ ਕਿਆ ਲੱਗਣਾ।
ਬੰਨੂਗਾ ਤਾਂ ਸਹੀ ਉਹ ਬਨੇਰੇ ਬਨੂਰੇ ਜੇ।
ਉਹ ਤਾਂ ਉਹਨੇ ਬੰਨਣੇ ਬਨੇਰੇ ਤਾਂ। ਬਨੇਰੇ ਇਹਨੇ ਥੋੜ੍ਹਾ ਬੰਨਣੇ।
ਹਾਂ।
ਸੋਨੀ ਨੇ ਥੋੜ੍ਹਾ ਬੰਨਣੇ।
ਹਾਂ, ਮਿਸਤਰੀ ਨੇ।
ਹਾਂ, ਉਹ ਤਾਂ ਮਿਸਤਰੀ ਨੇ ਬੰਨਣੇ ਬਨੇਰੇ ਤਾਂ। ਟੀਨਾਂ ਪੇ ਬਨੇਰੇ ਤਾਂ ਮਿਸਤਰੀ ਬੰਨੂ, ਸੋਨੀ ਦਾ ਕੰਮ ਥੋੜ੍ਹਾ, ਸੋਨੀ ਨੇ ਪਾਉਣੀ ਆ ਟੀਨਾਂ। ਗੈਲ ਹੋ ਕੇ ਪਵਾ ਕੇ ਉਹਦੇ ਬਸ ਜਿੰਨਾ ਕੁ ਹੋਇਆ। ਮੀਂਹ ਆਊਗਾ ਨਹੀਂ ਅੱਜ? ਰਾਤ ਕਹਿੰਦੇ ਤੇ ਆਉਣਾ, ਦੇਖ ਲੈ ਮਿੱਠੂ ਕਹਿੰਦਾ ਆਊਂਗਾ ਪੱਕਾ।
ਲੰਘ ਜਾਵੇ, ਚੰਗੀ ਗੱਲ ਆ।
ਉਹ ਪੈ ਲੈਣ ਦੇ ਹੋਰ ਘੜੀ ਘੜੀ ਤੇ ਹੁਣ ਇਕੱਠਾ ਹੀ।
ਤੇ ਕੱਲੇ ਪਾ ਜਾਂਦਾ ਉਹ।
ਮੈਂ ਤਾਂ ਆਪ ਕਿਹਾ ਤਾਂ ਗੈਲ ਲੱਗ ਜੀ ਉਹ।
ਪੈ ਜਾਂਦਾ ਹੋਰ ਕੱਲੇ।
ਥੋੜ੍ਹਾ ਜਿਹਾ ਹੋਰ ਪੈ ਲੈਂਦਾ ਚਾਰ ਕਣੀਆਂ ਹੁਣ, ਫਿਰ ਆਪਣਾ 10 ਦਿਨ ਨਾ ਆਉਂਦਾ।
ਚੂਹੇ ਚਾਹੇ ਜੇ ਤਾਂ ਸਾਲੇ ਨਹਾ ਜਾਂਦੇ।
ਉਹੀ ਕਹਿੰਦਾ ਫਿਰ 10 ਦਿਨ ਨਾ ਆਉਂਦਾ ਚਾਹੇ। ਆ ਕਿਣੀ ਭੂਰ ਪੈਣ ਲੱਗ ਗਈ।
ਭੂਰ ਜੀ ਤਾਂ ਗਿਰਦੀ ਆ।
ਹਾਂ, ਉਹ ਦਿਖਦੀ ਆ ਉੱਧਰ। ਪਾ ਕੱਪੜੇ ਫਿਰ ਚੱਲੀਏ।
ਚੱਲ ਠੀਕ ਆ।
ਚੱਲ ਠੀਕ ਆ, ਹੋ ਜਾ ਤਿਆਰ, ਆ ਜਾ।
ਯਾਨੀ ਫੁੱਟ।
ਲੈ ਬਈ, ਬਾਈ ਤਾਂ ਗਿਆ ਨਹੀਂ ਫਿਰ, ਇੱਥੇ ਮਿਸਤਰੀ ਨੇ ਲਿਜਾ ਰੱਖਿਆ ਸੋਨੀ ਨੇ ਇਹ। ਨਹੀਂ ਲੈ ਕੇ ਜਾਣਾ ਤਾਂ ਰੋਪੜ।
ਰੋਪੜ ਜਾਣਾ ਤਾਂ।
ਮੈਂ ਜਾ ਆਇਆ, ਮੈਂ ਵੀ ਰੋਪੜ ਜਾ ਕੇ ਆਇਆ।
ਜਦ ਤੈਨੂੰ ਫੋਨ ਕਰਿਆ ਜਦ ਤਾਂ ਤੂੰ ਰੋਪੜ।
ਕੰਮ ਨਿਬੇੜ ਆਇਆ ਮੈਂ।
ਲੈ, ਤੂੰ ਬੜਾ ਸੁਪਰ ਫਾਸਟ ਆ, ਫੋਨ ਨਹੀਂ ਚੱਕਦਾ ਪਰ ਤੂੰ।
ਫੋਨ ਚੱਕਿਆ ਦਾ, ਤੁਹਾਨੂੰ ਦੱਸਿਆ।
ਇਹਦਾ?
ਇਹਦਾ ਮੈਂ ਜਾਣ ਕੇ ਨਹੀਂ ਚੱਕਿਆ। ਇਹਦਾ ਮੈਂ ਫਿਰ ਕੰਮ ਨਿਬੇੜ ਕੇ ਫੋਨ ਕਰਿਆ।
ਭਾਈ ਹੁਣ ਇਹ ਚੱਲਦਾ, ਹਾਂ, ਚਣਾਈ ਇਹਦੇ ਬਰਾਬਰ ਕਰਨੀ ਹੈ ਆਪਾਂ।
ਹੈਂ?
ਲਾਸਟ ਚਣਾਈ।
ਹਾਂ, ਹਾਂ, ਚੱਕ ਇਹਨੂੰ ਪੂਰੀ।
ਇਹਦੇ ਬਰਾਬਰ?
ਨਾ, ਇਹਦੇ ਬਰਾਬਰ ਨਹੀਂ, ਪਹਿਲਾਂ ਇੱਧਰ ਇਹਦੇ ਬਰਾਬਰ ਕਰ।
ਨਹੀਂ, ਉਹ ਤਾਂ ਜਿੰਨੀ ਕਰਤੀ ਹਾਈਟ ਕਰ ਦੇਣੀ ਸੀ ਉੱਧਰਲੀ ਪਹਿਲਾਂ।
ਫੇਰ ਕਰਦੇ ਹਾਈਟ ਉਹਦੀ।
ਜਿੰਨੀ ਕਰਨੀ ਉੱਪਰ ਉਹਦੇ।
ਇੱਥੇ ਤੇ ਨਿਸ਼ਾਨੀ ਲਾ ਲੈ ਇਹਦੀ ਮਿਣ ਕੇ।
ਹਾਂ।
10 ਫੁੱਟ, ਉਹਨੂੰ ਢਾਲ ਦੇ ਦੇ।
11 ਕਰਦੇ ਉੱਧਰ, ਉੱਧਰ 11.5।
24 ਫੁੱਟ ਚ ਦੇ ਲੈ ਸੋਨੀ, ਕਿੰਨੀ ਢਾਲ ਚਾਹੀਦੀ ਦੱਸ ਦੇ ਇਹਨੂੰ।
ਬਸ 1.5-2 ਫੁੱਟ ਬਹੁਤ ਆ।
ਉੱਧਰ ਬੱਠਾ। 11.5 ਹੋਣੀ ਵੀ ਹੁਣ ਤੇਰੀ ਉਹ ਕੰਧ।
ਹੈਂ?
ਉਹ 11 ਫੁੱਟ ਕੰਧ ਆ ਉਹ।
11 ਹੈ? ਬਸ ਫੇਰ 11.5 ਹੋਣੀ ਆ, 11.5 ਹੋਣੀ ਆ।
1.5 ਫੁੱਟ ਢਾਲ ਦੇ ਦੇ।
1.5 ਫੁੱਟ ਢਾਲ ਦੇ ਦੇ ਬਸ।
24 ਦੋ।
ਇਹਦੀ ਉਹ ਸਿਰੇ ਚੜਾਉਣੀ ਹੈ ਨਾ।
ਹਾਂ, ਚੜਾ ਦੇ ਸਿਰੇ, ਕੋਈ ਨਹੀਂ।
ਨਿਸ਼ਾਨੀ ਲਾ ਲਾ 10 ਫੁੱਟ।
ਉਹਦਾ ਬਾਈ ਆ ਕੜਾ ਲੱਗਿਆ।
ਆਹ ਕੜਾ ਲੱਗਿਆ ਵਾ, ਉੱਥੀ ਤੇ ਮਿਣ ਹੋ ਜਾਣੀ।
ਆਹ ਕੜੇ ਤੇ ਲੈਵਲ ਲੱਗਿਆ ਨਾ।
ਬਸ ਠੀਕ ਆ, 11.5 ਫੁੱਟ ਕਰ ਦੇ ਇੱਧਰ।
11 ਫੁੱਟ ਤੋਂ ਪੂਰੀ ਬਣੀ ਵੀ ਹੈ।
ਬਸ 11.5 ਕਰ ਦੇ।
ਦੋ ਗੇੜ ਹੋਰ ਆ ਗਏ ਉੱਪਰ।
ਉਹ ਜਿਹੜੇ ਲੱਪੇ ਲਾਉਣੇ ਆ, ਉਹ ਗਾਡਰ ਦੇ ਵੱਢ ਕੇ ਲਾ ਦੂੰ ਜਿਹੜਾ ਅੰਦਰ ਪਿਆ।
ਲੱਪੇ ਕਾਹਨੂੰ ਲਾਉਣੇ?
ਗੱਬੇ ਲੱਪੇ ਜੇ ਨਹੀਂ ਲਾਉਣੇ?
ਉਹ ਗਾਡਰ ਤੇ ਥੋੜ੍ਹਾ ਲੱਗਣੇ ਆ, ਉਹ ਤਾਂ ਪਾਈਪ ਦੇ ਲੱਗਣੇ ਆ।
ਪਾਈਪ ਲਾ ਦੇਣੇ ਆ।
ਪਾਈਪ ਲਿਆਉਂਗਾ ਉੱਥੇ।
ਉਹ ਤਾਂ ਮੰਗਾ
ਉਹ ਵੱਢ ਦੇ, ਉਹ ਦੇਖ ਪਈ। ਉਹ ਜਿਹੜੀ ਖੜੀ ਆ ਤੇਰੀ ਉਹਦੇ ਵਾਲੀ, ਸਾਹਮਣੇ ਦਿਖਦੀ ਪਾਈਪ, ਉਹ ਦੇ।
ਅੱਛਾ, ਉਹ ਗੰਜਾ ਜਿਹਾ।
ਹਾਂ।
ਕਿਆ ਕਰਾਉਣਾ?
ਉਹਦਾ ਉਹ ਆ ਜਿਹੜਾ ਗੰਨਾ ਸੀ।
ਆਹੋ ਬੇਬੇ, ਤੈਂ ਕਿਆ ਕਰਾਉਣਾ ਹੁਣ ਉਹਦੇ? ਬਲਦ ਤਾਂ ਹੈ ਨਹੀਂ। ਲੈ।
ਦੋ ਗਾਡਰ 27, 27 ਫੁੱਟ, 54 ਫੁੱਟ ਗਾਡਰ ਪੂਰਾ ਕਰ ਮੇਰੇ ਕੋਲ।
ਬਸ।
54 ਫੁੱਟ। 27 ਫੁੱਟ ਉਹ ਹੋ ਗਿਆ, 27 ਫੁੱਟ ਥੱਲੇ ਹੋ ਗਿਆ।
13 ਫੁੱਟ ਦਾ ਤਾਂ ਆਪਣੇ ਅੰਦਰ ਪਿਆ ਇੱਕ।
ਉਹ ਜਿਹੜੇ ਪਏ ਆ, ਉਹਦੇ ਵੀ ਕੰਮ ਆਉਣੇ ਆ।
ਉਹਦੇ ਤਾਂ, ਉਹ ਤਾਂ ਅਲੱਗ ਪਏ ਆ, ਉਹ ਤਾਂ 24 ਫੁੱਟ ਦਾ ਪਿਆ, ਹਾਂ। ਦੋ 12-12 ਦੇ ਪਏ ਆ ਅੰਦਰ, ਚਾਰ ਚਾਰ ਪਏ ਆ।
ਤਿੰਨ ਪਏ ਨੇ ਇੱਧਰ। ਹਾਂ।
ਉਹ ਦੋ ਤੇ ਲੱਗ ਗਏ, ਅੱਧਾ ਹੋਰ ਪਿਆ। ਜਿਹੜਾ ਇੱਧਰ ਆਪਾਂ ਨੇ ਗਾਡਰ ਦੇ ਨਾਲ ਦਾ ਨਹੀਂ ਪਿਆ ਕਿਤੇ ਨਾ।
ਹਾਂ। ਸੋਨੀ ਨੂੰ ਪਹਿਲਾਂ ਮਿਣ ਕੇ ਦੇ ਪੂਰੇ ਗਾਡਰ, ਜਿਹੜਾ ਆਪਾਂ ਮਿਣੇ ਤੇ ਟੋਟਲੀ।
ਉਹ ਜੋੜ ਦੂੰਗੇ ਵਿੱਚ।
ਪਹਿਲਾਂ ਟੋਟਲ ਮਿਣ ਲਾ ਵੀ ਕਿੰਨੇ ਗਾਡਰ, ਕਿੰਨੇ ਫੁੱਟ ਚਾਹੀਦਾ ਆਪਾਂ ਨੂੰ, 100 ਫੁੱਟ, 150 ਫੁੱਟ, 125 ਫੁੱਟ, ਉਹ ਹਿਸਾਬ ਕੇ ਗਿਣ ਲਾ ਆਪਣਾ। ਫੇਰ ਮਿਣ ਸਾਰੇ ਗਾਡਰ, ਫੇਰ ਦੇ ਕਿੰਨੇ ਫੁੱਟ ਆਉਣਾ ਗਾਡਰ, ਸਮਝ ਗਿਆ? ਐ ਨਹੀਂ ਪਤਾ ਲੱਗਣਾ।
ਬੜਾ ਵਾਲਾ ਪਿੱਛੇ।
ਇਹ ਪੂਰੇ?
ਹਾਂ।
ਬਾਈ, 60 ਰੁਪਏ ਕਿਲੋ ਚੱਲਦਾ ਲੋਹਾ, 50 ਰੁਪਏ। ਹਾਂ, 50-60 ਰੁਪਏ ਦੇ ਘੱਟ ਨਹੀਂ ਦੇਣਾ ਹੈਗਾ। ਹੁਣ ਲੋਟ ਆਇਆ ਵਾ ਇਹ।
ਦੇਣੇ ਅਗਲੇ ਸਾਲ।
ਰੇਹੜੀ ਤੇਰੇ ਕੋਲ ਹੈਗੀ, ਰੇਹੜੀ ਤੇ ਲਾ ਕੇ ਘੁੰਮਣਾ।
ਆ ਦੇਖੀ, ਆ ਲੈ। ਗਲਿਆ ਹੋਇਆ।
ਜਾਣ ਜਾਣ ਕੇ ਥੱਲੇ ਗੇਰਦਾ।
ਇਹਦਾ ਗਲੇ ਹੋਏ ਲੈ ਕੇ ਚੱਲਿਆ ਹੁਣ ਮੈਂ।
ਜਿਹੜੇ ਕੱਢਣੇ ਉਹਨਾਂ ਨਿਸ਼ਾਨੀ ਕੇ ਕੱਢ ਲਈ। ਹੁਣ ਤਾਂ ਨਵੇਂ ਵਾਲਾ ਰੇਟ ਲੱਗਣਾ ਇਹ। ਉਹ ਆ ਵੀ ਲੈ ਲੈ ਬਾਈ। ਉਹ ਬੱਲੂ, ਆ ਦੇਖ ਪਈ ਇਹਦੇ ਕੋਲ।
ਦੇਖ ਲੈਂਦੇ ਆ।
ਜੇ ਤਾਂ ਜੋੜ ਲਾਉਣਾ ਨਾ। ਪੁੱਛ ਲੈ, ਉਹ ਵੀ ਵੇਚਣੀ ਬਾਈ ਨੇ। ਆਹੋ, ਜੋੜ ਲਾਉਣੇ ਨੂੰ ਗੱਬੇ। ਨਾ ਪਰਲਾ। ਚੈਨਰ ਹੈ ਕਿ ਗਾਡਰੀ ਆ? ਅੱਛਾ, ਚੈਨਰ ਆ ਉਹ। ਉਹ ਦੂਆ ਚੈਨਰ ਆ ਉਹ। ਮੈਂ ਕਿਤੇ ਚੌਰਸ ਪਾਈਪ ਆ। ਜੋਕੀ ਆ ਫਿਰ?
ਅੱਛਾ, ਪੰਮੇ ਲਈ ਹੋਏ ਕੰਡਾ ਇਹ ਕਰਕੇ।
ਚੱਲ ਲਿਆਇਆ ਮੈਂ। ਰੱਖੋ। ਹੈਂ? ਜਿੰਨਾ ਮਰਜ਼ੀ।
ਬਰਾਬਰ ਰੱਖਿਓ। ਚੱਕ ਕੇ ਦੁਬਾਰਾ ਰੱਖਣਾ। ਦੁਬਾਰਾ ਰੱਖਣਾ ਇੱਕ ਵਾਰੀ। ਉਹਨੇ ਥੱਲੇ ਰੱਖਤਾ ਤਾ ਨਾ, ਬਸ ਚੱਕ ਕੇ ਥੱਲੇ ਰੱਖ ਦੀ। ਹਾਂ, ਬਸ ਰੱਖ ਦੇ। ਬਸ। 38.5 ਕਿਲੋ ਦਾ ਬਾਈ।
ਠੀਕ ਹੈ, ਯਾਦ 38.5।
ਬਸ ਕਹਿ ਤਾਂ ਦਿੱਤਾ ਹੁਣ ਕੈਮਰੇ 'ਚ ਵੀ 38.5 ਹੋ ਗਿਆ। ਹੁਣ ਜਰਗਾ ਨੂੰ ਤਾਰੀ ਜਾਂਦਾ, ਦੇਖ ਲੈ ਫਿਰ।
ਹੁਣ ਤਾਂ ਲੈ ਜਾਊਗੀ ਵਿੱਚੇ ਹੁਣ।
ਆ ਭਾਰੀ ਹੋਊਗਾ।
ਇਹ 45 ਕੁਇੰਟਲ ਹੋਊਗਾ।
ਦੁਬਾਰਾ ਚੱਕ ਕੇ ਰੱਖ। ਰੱਖ ਦੇ। 52 ਕਿਲੋ। ਇਹ 1 ਕੁਇੰਟਲ 80 ਕਿਲੋ ਜੋਗ ਦਿੰਦਾ। ਆ ਜਰ ਗੈਲ ਦੇ।
ਤੂੰ ਕਾਟ ਕੱਟ ਲਈ।
ਆ ਦੇਖ ਲੈ, ਇਹ ਕੀ ਕਰਦਾ। ਇਹਨੇ ਊਂ ਫਰਸ਼ ਭੰਨ ਦੇਣਾ। ਦੇਖ ਲੈ, ਇੱਕ ਗਾਡਰ ਦੇ ਪੈਸੇ ਦੇਣੇ ਪੈ ਜਾਣੇ।
ਇਹ ਇਕੱਲੇ ਹੀ 50 ਕਿਲੋ ਦਾ ਹੁਣ।
ਬਰਾਬਰ ਕਰਕੇ ਰੱਖੀਂ।
ਇੱਧਰ ਨੂੰ ਹੋਣਾ।
ਚੱਕ ਕੇ ਰੱਖ, ਜ਼ੀਰੋ ਹੋਊਗਾ ਦੁਬਾਰਾ। ਰੱਖ ਦੇ। 56.5। ਇਹ 14।
ਛੋਟੇ ਆ ਫਿਰ ਉਹ।
ਛੋਟੇ ਆ, 14 ਚਾਹੀਦਾ।
ਫਿਰ ਗੱਲ ਨਹੀਂ ਬਣਨੀ।
ਗੱਲ ਨਹੀਂ ਬਣਨੀ, ਫਿਰ ਉਹ ਤੋਂ ਜੋੜ ਘਟਾਓ ਨਹੀਂ ਹੁੰਦਾ ਪੂਰਾ। ਚੱਲ ਚੱਕ, ਕੋਈ ਨਹੀਂ।
ਪੂਰਾ ਕੱਟ ਲੈਣਾ ਪੈਣਾ ਇਹਨੂੰ।
ਉਹ ਤਕੜਾ ਹੀ ਠੀਕ ਆ, ਉਹ ਕਹੀ ਜਾਂਦਾ ਮਜ਼ਬੂਤੀ ਚਾਹੀਦੀ, ਸੋਨੀ ਉਹ ਕਹੀ ਜਾਂਦਾ ਮਜ਼ਬੂਤੀ ਚਾਹੀਦੀ ਆ। ਤੇ ਗਾਡਰ ਲੱਭਦਾ ਫਿਰੀ ਜਾਂਦਾ, ਰੇਹੜੀ ਲੈ ਕੇ ਇੱਕ ਗੇੜਾ ਮਾਰਨੇ ਦੀ ਦੇਰ ਤੀ ਇਹਨੂੰ। ਲੈ ਹੱਸਦਾ, ਜਿਹੜਾ ਉਧਰ ਆਲੂਆਂ ਦਾ ਬੋਲਦਾ ਤਾ, ਮੈਂ ਇਹਦੀ ਵੀਡੀਓ ਬਣਾ ਲਈ, ਕਹਿੰਦਾ ਪਾਈਂ ਨਾ। ਰੇਹੜੀ ਬੈਠਾ ਹੋਇਆ ਸੀ, ਆਲੂ ਲੈ ਕੇ ਆਏ ਤੇ ਝੱਲੀਆਂ ਤੇ। ਉੱਚੀ ਉੱਚੀ ਕਹਿੰਦਾ ਆਲੂ ਲੈ ਲਓ, ਗੋਭੀ ਲੈ ਲਓ, ਪਾਉਣ ਨਹੀਂ ਦਿੱਤੀ, ਮੈਂ ਭਾਈ ਨਹੀਂ ਪਾਉਂਦਾ। ਖਿੱਚ ਲਾ ਹੋਰ ਅੱਗੇ ਨੂੰ ਬਸ। ਆਪਾਂ ਕਿਹੜੇ ਦੂਰ ਲੈ ਕੇ ਜਾਣਾ, ਤਿਰਛਾ ਕਰ ਲਾ।
ਹੁਣ ਤਾਂ ਘਰੇ ਤਾਰਨੇ ਹੋਣੇ।
ਬਸ ਓਨੀ ਕੁ ਸੁੱਟ ਦੇਣੇ ਉੱਥੇ। ਹੈਂ? ਪੈਸੇ ਤੇ ਜੇ ਐਡਵਾਂਸ ਲੈ ਜਾ, ਪੈਸਿਆਂ ਨੂੰ ਇਹ ਤੈਨੂੰ ਇਹਨੇ ਖਾਲੀ ਨਹੀਂ ਜਾਣ ਦੇਣਾ ਹੈਗਾ, ਪੈਸਿਆਂ ਨੂੰ ਤਾਂ ਇਹ ਜਿਹਾ ਇਹ। ਹਾਂ, ਆ ਘੰਟੇ ਤੱਕ ਆਇਆ ਲਈ ਦਰਸ਼ਨ ਬਾਈ ਕੋਲ ਵੀ ਇਹ। ਇਹਨੇ ਘੰਟੇ ਨੂੰ ਆਇਆ ਲਈ ਇਹ। ਇਹਨੂੰ ਨੀਂਦ ਥੋੜ੍ਹਾ ਆਉਣੀ ਰਾਤ ਨੂੰ, ਪੁੱਛ ਲੈ ਦਰਸ਼ਨ ਬਾਈ ਨੂੰ ਜੇ ਆ ਜਾਵੇ ਇਹਨੂੰ।
ਇਹ ਤਾਂ ਸਾਡੇ ਸਾਰੇ ਕੰਮ ਖਰਾਬ ਕਰੇ ਪਏ ਜੇ ਅਸੀਂ ਬਿਨਾਂ ਆਧਾਰ ਕਾਰਡ।
ਚੱਲ। ਅੰਬੀਆਂ ਘਟੀਆਂ ਹੁਣ ਸ਼ੁਰੂ ਹੋ ਗਏ।
ਹੁਣ ਇਹਦਾ ਟਾਈਮ ਆ ਗਿਆ।
ਇਹਦਾ ਟਾਈਮ ਆ ਗਿਆ ਤੇ ਲੱਗਿਆ ਹੋਇਆ ਤੇ ਕੋਟ ਧੋ ਦੇ ਪੱਕੇ ਵੇ।
ਤਾਂ ਵੀ ਇਹਨੂੰ ਖਾਸੇ ਲੱਗਦੇ ਆ ਜੀ।
ਬਹੁਤ।
ਜਿਹੋ ਜਿਹਾ ਦੇਖਣੇ ਨੂੰ ਆ ਛੋਟਾ ਜਿਹਾ, ਪਰ ਇਹਨੂੰ ਖਾਸੇ ਲੱਗਦੇ ਆ।
ਆਏ ਫਲ ਬਹੁਤ ਆਇਆ। ਆਹ ਕੀੜੇ ਪਤਾ ਨਹੀਂ ਕਾਹਦੇ ਪਈ।
ਇਹਦੇ 'ਚ ਕੀੜੇ ਬਹੁਤ ਆ।
ਦਵਾਈ ਚਾਹੀਦੀ ਪਾਉਣੀ।
ਇਹ ਅਮਰੂਦ ਦੇ, ਇਹਦੇ 'ਚ ਕੀੜੇ ਬਹੁਤ ਆ ਇਹਨਾਂ 'ਚ। ਕੱਲ ਦੋ ਤੋੜੇ ਤੇ ਜੀ, ਦੋਹਾਂ 'ਚ ਕੀੜੇ ਨਿਕਲੇ। ਇਹ ਵਧੀਆ।
ਇਹ ਵੀ ਦੂਰ ਤੇ ਆਏ ਆ, ਕੋਲ ਵਾਲੇ ਆ।
ਜਗ੍ਹਾ ਦਾ ਫਰਕ ਹੈ ਜੀ। ਨਾ, ਅਮਰੂਦ ਇਹਦੇ ਵੀ ਬਹੁਤ ਮਿੱਠੇ ਆ, ਜੇ ਕੀੜੇ ਨਾ ਹੋਣ ਨਾ, ਅਮਰੂਦ ਇਹਦੇ ਵੀ ਖਾਸੇ ਮਿੱਠੇ ਆ ਜੀ।
ਮਿੱਠੇ ਲੈ ਕੇ ਹੁਣ ਫਲ ਵਧੀਆ, ਆਪ ਵਧੀਆ ਜਿਹੜੇ ਆਪਾਂ ਖਾਧੇ ਹੁਣ।
ਹਰ ਅਲੱਗ ਅਲੱਗ, ਅਲੱਗ ਅਲੱਗ ਵੈਰਾਈਟੀਆਂ। ਹਾਈਬ੍ਰਿਡ ਆ ਗਈ ਹੁਣ ਤਾਂ ਹੋਰ।
ਸਭ ਤੋਂ ਵਧੀਆ ਇਹਦੇ ਪਰ ਵਿਟਾਮਿਨ ਬਹੁਤ ਆ, ਸਭ ਤੋਂ ਵਧੀਆ ਚੀਜ਼ ਹੈ।
ਅੰਬੀਆਂ ਨਾਲੋਂ ਤਾਂ ਨਹੀਂ ਵਧੀਆ ਹੋਣਾ?
ਅੰਬ ਠੀਕ ਹੈ, ਅੰਬ ਤਾਂ ਨਿਬੜ ਜਾਂਦੇ, ਇਹ ਨਿਬੜ ਜਾਂਦੇ।
ਇਹ ਹੈ।
ਹੈਂ?
ਇਹ ਤਾਂ ਸਾਲ ਚ ਨੂੰ ਬਹੁਤ ਵਾਰੀ ਆਉਂਦੇ ਆ।
ਸਿਆਲ ਵਿੱਚ ਵੀ ਵਧੀਆ ਨੇ।
ਸਿਆਲ ਵਾਲੇ ਘੱਟ ਖਰਾਬ ਹੁੰਦੇ ਆ।
ਹੁਣ ਬਰਸਾਤ ਜੀ ਵਾਲੇ ਜ਼ਿਆਦਾ ਹੁੰਦੇ ਆ ਜੀ। ਬਰਸਾਤ ਜੀ ਵਾਲੇ ਚ ਕੀੜੇ ਜ਼ਿਆਦਾ ਪੈ ਜਾਂਦੇ ਆ।
ਬਰਸਾਤ ਵਾਲੇ ਚ ਜ਼ਿਆਦਾ ਹੁੰਦੇ ਆ।
ਉਹੀ ਆ।
ਸਾਡੇ ਮੋਟਰ ਤੋਂ ਹੁੰਦੇ ਸੀ ਬੰਦਾ ਬਹੁਤ ਹੁੰਦੇ
ਅਮਰੂਦ?
ਮੋਟਰ ਪੱਟ ਹੋ ਗਏ, ਹੈਂ?
ਅਜੇ ਹੁੰਦਾ ਦਾ ਮੂਹਰੇ ਮੋਟਰ।
ਮੋਟਰ ਮੂਹਰੇ।
ਖੂਹ ਦੇ ਕੋਲ।
ਹੈਂ?
ਇੱਧਰਲੀ ਸਾਈਡ, ਜਿਹੜੇ ਛੋਟੇ ਜਿੱਥੇ ਨੱਕਾ ਹੈ।
ਹਾਂਜੀ।
ਉੱਥੇ ਹੁੰਦਾ।
ਅੱਛਾ।
ਨੱਕੇ ਕੋਲ ਹੁੰਦਾ।
ਪੱਟ ਪੁੱਟ ਹੋ ਗਿਆ ਹੋਣਾ ਕੋਈ ਕੰਮ ਨੂੰ ਬਾਅਦ ਚ।
ਨਾ, ਟੁੱਟ ਗਿਆ ਹੌਲੀ ਹੌਲੀ ਵਿਚਾਰਾ।
ਅੱਛਾ, ਪੁਰਾਣਾ ਹੋ ਗਿਆ ਫਿਰ।
ਜਿੱਕਣਾ ਅੰਬ ਹੁਣ ਹੌਲੀ ਹੌਲੀ ਟੁੱਟੀ ਜਾਂਦਾ।
ਹਾਂ।
ਟੁੱਟਣਾ।
ਠੀਕ ਹੈ ਜੀ।
ਚੱਲ। ਵੱਢ ਲੈ ਕੱਖ।
ਨਹੀਂ, ਬੀਜੇ ਹੋਏ ਕਿਤੇ ਗੰਨੇ ਚ ਬੀਜੇ ਹੋਏ ਨੇ?
ਗੰਨੇ ਦੇ ਪਰਲੇ ਪਾਸੇ।
ਮਰ ਗਿਆ ਸਾਰੇ, ਇੱਕ ਭਰੀ ਹੈ ਜੀ ਉੱਤੇ ਬਸ।
ਲੈ।
ਪਾਣੀ ਪਾਣੀ ਦਾ ਫਰਕ।
ਮੈਨੂੰ ਨਹੀਂ ਪਤਾ, ਇਹਨੇ ਹੁਣ 10 ਕੁ ਦਿਨ ਹੋਰ ਖਾ ਲੈਣਾ ਤੇ ਬਾਅਦ ਇਹਨੇ ਗੰਨੇ ਦੇ ਆ ਕੇ ਤਰ ਲੈ ਜਾਣਾ।
ਨਾ, ਨਾ।
ਕੱਖ ਨਹੀਂ ਮੁੱਕਣ ਦਿੰਦਾ ਇਹ।
ਆਪਣੇ ਮੀਂਹ ਨਹੀਂ ਹੈਗਾ ਹੁਣ, ਆ ਵੇਲੇ ਮੀਂਹ ਪੈਂਦਾ ਤਾਂ ਪਰ ਹਾਫਸਾਬਾਦ।
ਸਵੇਰੋਂ ਪਹਿਲੇ ਦੁਪਹਿਰੇ।
ਆਪਣੇ ਦੁਪਹਿਰੇ ਪੈ ਲਿਆ। ਹਾਂ।
ਇਹ ਆ ਬਹੁਤ ਸੁੱਕਾ ਹੈ।
ਉਹੀ ਕਹਿੰਦਾ ਮੈਂ। ਆਇਆ ਤਾਂ ਬਹੁਤ ਸਪੀਡ ਗੱਲ ਤਾਂ ਵੀ ਨੇਰੀਆਂ ਠਾਲ ਦੂੰ, ਪਰ ਰੁਕ ਗਿਆ। ਮੌਸਮ ਤਾਂ ਹੈਗਾ ਹਲੇ ਵੀ ਗੜਬੜ, ਗਰਮੀ ਆ ਦੇਖ ਲੈ।
ਪੂਰੀ ਗਰਮੀ ਹੈ।
ਨਾਲੇ ਇੰਨਾ ਮੀਂਹ ਪੈ ਲਿਆ, ਫਿਰ ਵੀ ਗਰਮੀ ਆ।
ਲਾਤਾ ਸੋਨੀ ਨੇ, ਮੈਂ ਦੇਖਿਆ ਉਹ ਪਾਈਪ ਜਿਹਾ ਫਿਰ ਥੱਲੇ ਤੇ ਗਾਡਰ ਨੂੰ ਪੱਤੀ ਲਵਾ ਕੇ ਹਟਿਆ।
ਪੱਤੀ ਦਾ ਪੰਮੇ
ਨਹੀਂ ਚਾਹੀਦੀ, ਮੈਂ ਤਾਂ ਕਹਿੰਦਾ ਲਾਤੀ ਉਹਨੇ, ਮੈਂ ਦੇਖੀ ਆ।
ਬੋਰਡੇ ਨਾਲ ਹੋਵੇ, ਕਿਆ ਫਾਇਦਾ?
ਪੱਤੀ ਲਾਈ, ਨਾਲੇ ਕਹਿੰਦਾ ਮੇਰਾ ਗਾਡਰ ਪਿਆ।
ਨਹੀਂ, ਗਾਡਰ ਨਹੀਂ, ਪੱਤੀ ਉਹਨੇ ਵਧਾਤੀ ਗਾਹਾਂ ਕੰਧ 'ਚ ਦੇਣ ਨੂੰ।
ਉਹਦੇ ਲਿਆ ਤਾਂ ਦਰਸ਼ਨ ਤੇ।
ਗਾਡਰ ਲਵਾ ਲੈਣਾ ਤਾਂ ਵੱਢ ਕੇ ਆ ਥੋੜਾ ਜਿਹਾ।
ਗਾਡਰ ਨੂੰ ਜ਼ਿਆਦਾ ਪੰਗਾ ਪੈਣਾ ਤਾਂ। ਉਹ ਵੀ ਠੀਕ ਆ, ਪੱਤੀ ਕਿਆ ਕਹਿੰਦੀ ਆ?
ਮੈਂ ਤਾਂ ਗਾਡਰ ਹੀ ਕਿਹਾ ਤਾ।
ਉਹ ਆਈਂ ਨਹੀਂ ਹਿੱਲੇ ਕਰਦਾ।
ਪੱਤੀ ਉਹਨੇ ਹਿੱਲਣੀ, ਕਹਿੰਦਾ ਉੱਪਰ ਵੀ ਉਹ ਪਾਈਪ ਆ, ਐਂ ਵੀ ਪਾਈਪ ਲੱਗਿਆ ਹੋਇਆ।
ਆਈਂ ਨਹੀਂ ਹਿੱਲੇ ਕਰਦਾ।
ਇੱਕ ਤਾਂ ਪੱਤੀ ਥੱਲੇ ਤੇ ਐਂ ਹੋ ਗਈ।
ਇੱਕ ਉੱਪਰ ਲਾਤੀ ਉਹਨੇ।
ਐਂ ਪਾਈਪ ਚੌਰਸ ਡੱਬੀ ਵਾਲਾ ਹੋ ਗਿਆ।
ਫੇਰ ਉੱਪਰ ਲਾਤੀ।
ਪਾਈਪ ਹੋ ਗਿਆ।
ਵਧੀਆ ਬਣਾਤਾ ਮੈਂ ਦੇਖਿਆ। ਪਰ ਗਾਡਰ ਲਿਆਇਆ ਇਹ, ਹੈਂ?
ਬਜਰੀ ਪਵਾ
ਪਾਉਂਗੇ ਜਦ ਪਾਉਂਗੇ।
ਉਹ ਤਾਂ ਬਜਰੀ ਪੈਣੀ ਆ, ਚਾਹੇ ਬਜਰੀ ਦੇ ਲੈ, ਚਾਹੇ ਇੱਟਾਂ ਦੇ ਦੇ ਵਿੱਚ।
ਇੱਟਾਂ ਵੀ ਠੀਕ ਹੈ, ਬਜਰੀ ਵੀ ਠੀਕ ਹੈ।
ਤੇਰਾ ਗਾਡਰ ਹੀ ਬਹੁਤ ਭਾਰੀ ਆ।
ਮੈਂ ਤੈਨੂੰ ਕਿਹਾ ਵਧੀਆ ਰਿਹਾ ਇਹ।
ਬਹੁਤ ਨਿੱਗਰ ਗਾਡਰ ਆ ਉਹ ਵੀ।
ਵਧੀਆ ਰਿਹਾ, ਹੁਣ ਤੂੰ ਨਹੀਂ ਜਾਣਦਾ, ਕਹਿੰਦਾ ਮੈਨੂੰ ਉੱਥੇ ਮਿਲਦੇ, ਮੈਂ ਕਿਹਾ ਤੂੰ ਲੈ ਲੈ।
ਨਾ ਨਾ, ਦਰਸ਼ਨ ਵਾਲੇ ਠੀਕ ਆ, ਇਹ ਨਿੱਗਰ ਗਾਡਰ ਆ।
ਵੀ ਇਹ ਮਹਿੰਗਾ ਤਾਂ ਕਿ ਇਹ।
ਮਹਿੰਗੇ ਸਸਤੇ ਨੂੰ।
ਮਹਿੰਗੇ ਸਸਤੇ ਨਹੀਂ, ਕਿਲੋਆਂ 'ਚ ਆ।
ਬਸ ਫਿਰ।
ਹੈ ਵੀ
ਨਹੀਂ, 2 ਰੁਪਏ ਜ਼ਿਆਦਾ ਦਊਂਗਾ ਮੈਂ, ਠੀਕ ਹੈ, ਵਧੀਆ ਤੇਰੇ ਘਰ 'ਚ ਮਿਲਦੇ ਆ।
ਨਿੱਗਰ ਆ ਨਾਲੇ।
ਹੋਰ।
ਐਂ ਥੋੜੋ ਵੀ ਸਾਲਾ ਹਿੱਲ ਜੂਗਾ ਉਹ।
ਊਂ ਵੀ ਵਧੀਆ ਗਾਡਰ ਆ।
ਝੁਕਣੇ ਦਾ ਥੋੜੋ ਆ, ਕਹਿੰਦਾ ਝੁਕੇਗਾ ਨਹੀਂ, ਉਹ ਕੰਮ ਆ ਉਹਦਾ। ਇੰਨਾ ਭਾਰੀ ਗਾਡਰ ਆ।
ਇੱਧਰ ਤਾਂ ਨਹੀਂ ਪਾਉਣੇ ਦੀ ਲੋੜ ਉਹ 22 ਫੁੱਟ ਨੂੰ।
ਕੈਂਚੀ? ਹਾਂ। ਨਾ ਨਾ, ਉਹਨੂੰ ਕਾਹਦੇ ਪਾਉਣੀ?
ਆਹ ਪਹਿਲਾਂ ਪਾਇਆ ਹੋਇਆ ਤੇ ਕੱਲਾ ਗਾਡਰ, ਜੋੜ ਕੇ ਗਾਡਰ ਪਾ ਦੇਣਾ। ਇੰਨਾ ਕਿੰਨਾ ਕੁ ਪੈ ਜਾਣਾ ਉਹਨਾਂ ਦਾ?
ਯਾਰ, ਪਰ ਜੋਖਿਆ ਤਾਂ ਕਹਿੰਦਾ 25 ਕਿਲੋ ਦੀ ਟੀਨ ਹੋਈ।
ਆਹੋ ਫਿਰ।
ਜੇ 10 ਟੀਨਾਂ ਪੈਂਦੀਆਂ, 2.5 ਕੁਇੰਟਲ ਹੋਇਆ।
ਹਾਂ।
ਫਿਰ ਦੂਈਆਂ ਨੂੰ ਵੀ ਵਜਨ ਜਾਣਾ। ਇੱਕੋ ਗਾਡਰ 'ਤੇ ਥੋੜਾ ਵਜਨ ਆਉਣਾ। ਗਬਲੇ 'ਤੇ ਮੰਨਿਆ ਚਾ 2.5 ਕੁਇੰਟਲ ਵਜਨ ਆਜੂ।
ਫੇਰ ਕਿੰਨੇ, 2.5 ਕੁਇੰਟਲ ਕੁਝ ਵੀ ਨਹੀਂ ਹੋਇਆ। 5 ਕੁਇੰਟਲ। ਇੱਟ ਬਾਲੇ 'ਚ ਕਿੰਨਾ ਵਜਨ ਹੁੰਦਾ, ਉੱਪਰ ਮਿੱਟੀ ਪਾਈ ਵੀ ਹੁੰਦੀ ਹੈ।
ਫੇਰ 2.5 ਕੁਇੰਟਲ ਟੀਨਾਂ 'ਚ ਕਿਆ ਗਾਡਰ ਨੂੰ ਵਜਨ ਆ?
ਇੱਕ ਖਾਣ 'ਚ ਕਿੰਨੀਆਂ ਇੱਟਾਂ ਲੱਗ ਜਾਂਦੀਆਂ ਟਾਇਲ?
ਬਹੁਤ ਹੁੰਦੀ ਆ।
ਫੇਰ ਕਿੰਨਾ ਵਜਨ ਹੋ ਜਾਣਾ?
ਇੱਕ ਖਾਣ ਵਿੱਚ 130, 35 ਇੱਟ ਲੱਗ ਜਾਂਦੀ।
ਤੇ 2 ਕਿਲੋ ਦੀ ਲੈ ਲਾ।
ਕਿੰਨੀ? ਇੱਕ ਵਿੱਚ ਬਾਈ ਆਏਂ 10-12 ਇੱਟਾਂ ਹੁੰਦੀਆਂ।
13 ਇੱਟਾਂ ਲੱਗਦੀਆਂ।
13 ਲੱਗਦੀਆਂ।
ਹਾਂ।
17 ਬਾਲਿਆਂ ਦਾ ਖਾਣ ਹੁੰਦਾ ਉਹਨਾਂ, 16-17 ਦਾ। ਮੈਂ ਤੇ ਹੈ ਨਹੀਂ ਤੇ।
14 ਦਾ ਹੁੰਦਾ।
14 ਦਾ ਹੋਇਆ ਤਾਂ ਵੀ 200 ਇੱਟ ਹੋ ਗਈ।
ਹਾਂ। ਨਹੀਂ, ਇੱਕ ਲਾਈਨ ਵਿੱਚ ਕਹਿਣਾ ਵੀ।
ਆਹ ਫਿਰ ਲਾਈਨ 'ਚ ਕਿਹਾ।
ਲਾਈਨ ਵਿੱਚ।
10, ਹਾਂ।
ਕਿੰਨੇ ਬਾਲੇ ਪਏ?
ਮੇਰੇ 16-17 ਬਾਲੇ ਤੇ ਪਰਾਂ।
ਕਿੰਨੀਆਂ ਹੋ ਗਈਆਂ?
14 ਬਾਲੇ।
ਤੇ
ਫਿਰ ਮਿੱਟੀ ਪੈਣੀ ਹੈ, ਬਾਲਿਆਂ ਦਾ ਵੀ ਵਜਨ ਵੀ ਆਉਣਾ।
100 ਇੱਟ ਹੁੰਦੀ ਇੱਕ ਖਾਣ ਵਿੱਚ।
100 ਕਿੱਥੇ ਭੋਲੂ, ਜ਼ਿਆਦਾ ਹੁੰਦੀ ਆ ਯਾਰ।
ਯਾਰ ਤੂੰ 100 ਲਾ ਲਾ, 2 ਕੁਇੰਟਲ ਤਾਂ ਵੀ 2 ਕੁਇੰਟਲ ਬਣਦਾ।
10 ਦਾ ਬਾਲਾ 130 ਦਾ ਸਿੱਧੀ ਹੋਊਗੀ।
ਫੇਰ ਮੇਰੇ 17 ਬਾਲੇ ਤੇ।
30 ਹੈ।
16-17।
ਕੁਇੰਟਲ ਲਾ ਲਾ ਵੀ ਯਾਰ, ਸਿੱਧਾ ਇੱਟਾਂ ਇੱਟਾਂ ਦਾ ਹੋ ਗਿਆ।
ਯਾਰ।
ਫਿਰ ਬਾਲਾ ਲਾ ਲਾ ਕਿਲੋ ਦਾ ਇੱਕ।
ਮੇਰੀ ਗੱਲ ਸੁਣ ਕਾਲੇ, ਮੇਰੇ ਤੇ ਬਾਲੇ ਜਿਹੜੇ ਪਾਏ ਵੇ ਤੇ 13 ਫੁੱਟੇ ਤੇ ਉਹ।
ਚੈਨਲ ਉਹਨੂੰ ਵੀ ਜਿਹੜੇ ਐ।
ਉਹ 13 ਫੁੱਟੇ ਤੇ, 13 ਫੁੱਟੇ 'ਚ 17 ਬਾਲੇ ਤੇ 9 ਇੰਚ ਦੀ ਇੱਟ ਹੁੰਦੀ ਆ।
ਹਾਂ।
ਫੇਰ?
ਜੇ ਹੁਣ ਉਹ ਲਵਾ ਤੇ ਫਿਰ ਬਹੁਤਾ ਵਜਨ ਆ ਜਾਣਾ ਦੂਏ ਪਾਸੇ, ਮੈਂ ਕਿਹਾ ਛੱਡ ਪਰਾਂ, ਕਿਆ ਹੌਲੇ। ਦੂਏ ਪਾਸੇ ਦੋ ਗਾਡਰ ਪਾ ਦੇਣਾ ਨਾ।
ਉਹ ਗਾਡਰ 'ਚ ਬਹੁਤ ਜਾਨ ਹੁੰਦੀ ਆ, ਉਹੀ ਥੋੜੋ ਕਹਿੰਦੇ ਗਾਡਰ।
ਹਾਂ, ਟਰਾਲੇ ਨੂੰ ਗਾਡਰ ਆਉਂਦੇ ਪਹਿਲਾਂ।
ਮੈਨੂੰ ਨਹੀਂ ਪਤਾ ਵੀ ਉਹਦੇ 'ਤੇ ਕੁਝ ਵੀ ਵਜਨ ਨਹੀਂ ਬਣਦਾ। ਆਪਾਂ ਨੇ ਜੋਖਿਆ ਉਦਣ ਅਸੀਂ, ਮੈਂ ਕਿਹਾ ਵੀ ਟੀਨਾਂ ਤਾਂ ਜੋਖ ਕੇ ਦੇਖੀਏ, ਕਹੀ ਜਾਂਦੇ ਆ ਵਜਨ ਆ, ਵਜਨ ਆ। ਵਾਲੀ 25-26 ਕਿਲੋ ਦੀ ਟੀਨ ਹੋਈ। ਮੈਂ ਕਿਆ ਵਜਨ ਹੋਇਆ 4 ਕੁਇੰਟਲ ਗਾਡਰ ਨੂੰ, ਕਿਆ ਕਹਿੰਦਾ? ਮੈਂ ਤਾਂ ਉਹੀ ਕੈਂਚੀਆਂ ਬਣਾ ਬੈਠਾ ਇੰਨੀਆਂ। ਜੇ ਮੈਂ ਪਹਿਲਾਂ ਜੋਖ ਲੈਂਦਾ, ਮੈਂ ਤਾਂ ਪਾਉਣੀ ਹੋਣੀ ਸੀ ਕੈਂਚੀ। ਫੇਰ ਇੱਕ ਮੈਂ ਕੰਧ ਕਰਤੀ ਗੱਭੇ।
ਯਾਰ ਛੱਡ, ਜਿਹੜੇ ਡੰਗ ਮੈਂ ਗਾਂ ਨੂੰ ਪਾਏ ਬੰਦੇ, ਪਾਈਪਾਂ ਹੀ ਹੁੰਦੀਆਂ ਉਹ।
ਉਹ ਪਾ ਕੇ ਤਿੰਨ ਤਿੰਨ ਗਾਡਰ ਪਾ ਕੇ, ਐ ਲੋਟ ਦੂਆ ਪੈਪ ਪਾ ਦੇਣਾ ਦੂਆ, ਜਿਹੜਾ 3, 1.5, 2.5 ਦਾ ਹੁੰਦਾ ਨਾ, 1.5, 2 ਦਾ।
ਕੈਂਚੀਆਂ ਬਣਾ ਕੇ ਪਾਈਆਂ ਵੀ ਆ।
ਤਿੰਨਾਂ ਗਾਡਰਾਂ ਨੂੰ ਗੱਭੇ ਐ ਵੈਲਡਿੰਗ ਕਰਵਾ ਦੇਣਾ।
ਅੱਛਾ, ਉਹ ਠੀਕ ਹੈ।
ਵੈਲਡਿੰਗ ਕਰਵਾ ਦੇਣਾ।
ਉਹ ਕਾਹਤੇ?
ਘੁੰਮਣ ਤੇ ਗਾਡਰ।
ਘੁੰਮਣ ਘਾਮਣ ਤੇ।
ਨਹੀਂ, ਠੀਕ ਆ ਉਹ।
ਉਹ ਕੰਧ 'ਚ ਆ ਜਾਣੇ।
ਆ ਤਾਂ ਜਾਣੇ ਯਾਰ।
ਨੰਬਰ 2, ਜਦ ਉੱਪਰ ਨੂੰ ਹੁੱਕਾਂ ਪੈ ਜਾਣੀਆਂ।
ਹੋਰ ਆ, ਪੱਖਾ ਟੰਗ ਲੈ, ਜੋ ਕੋਈ ਮਰਜ਼ੀ ਟੰਗ ਲੈ।
ਇਹ ਵੀ ਦਿਲ ਦੀ ਇੱਛਾ ਕੋਈ ਤਾਂ ਕੋਈ ਪੂਰੀ ਕਰ ਦੂਗੀ।
ਜੇ ਇਹਦੀ ਇੱਛਾ ਪੂਰੀ ਕਰਨ ਲੱਗ ਗਏ ਨਾ, ਲੋਹਾ ਹੀ ਲੋਹਾ ਮੜ੍ਹ ਦੇਣਾ ਉੱਥੇ।
ਨਹੀਂ, ਠੀਕ ਹੈ, ਇੱਕ ਪੈਪ ਪਾ ਦੂੰ।
ਪੈਪ ਪਾ ਕੇ ਤਿੰਨੇ ਗਾਡਰਾਂ ਤੋੜ ਦਿਓ, ਨਾਲੇ ਆਪਣਾ ਪੱਖਾ ਪੁੱਖਾ ਟੰਗ ਲੈ।
ਇਹਦੇ ਵਹਿਮ ਦਾ ਇਲਾਜ ਨਹੀਂ ਕਿਤੇ ਵੀ ਹੋਣਾ ਇਹਦੇ। ਪਾ ਦੀਂ ਪੈਪ, ਚੌਰਸ ਪੈਪ ਪਾ ਲਈਂ, ਚਾਹੇ ਗੋਲ ਪਾ ਲਈਂ, ਜਿੱਕਣਾ ਦਾ ਤੇਰਾ ਦਿਲ ਕਰਦਾ।
ਚੌਰਸ ਪਾ ਦੀਂ।
ਚੌਰਸ।
ਡੱਬੀ ਵਾਲਾ।
ਥੱਲੇ ਪਾਉਂਗਾ।
ਆ ਹੇਠ ਐ ਗਾਡਰਾਂ ਦੇ।
ਠੀਕ ਆ, ਵਧੀਆ ਰਹੂੰਗਾ। ਚੱਲ ਕੋਈ ਨਹੀਂ, ਕੋਈ ਤਾਂ ਤਮੰਨਾ ਪੂਰੀ ਕਰੂੰਗਾ ਜੀ।
ਟੰਗ ਹੋ ਜਾਂਦੀ ਹੈ।
ਹੈਂ?
ਮੈਂ ਟੰਗੀ ਹੈ।
ਉਹ ਤਾਂ ਗੱਭੇ ਆ ਜਾਣਾ, ਉੱਥੇ ਕੁਝ ਵੀ ਨਹੀਂ ਟੰਗ ਹੋਣਾ।
ਨਹੀਂ, ਇੱਕ ਸਾਈਡ ਟੰਗ ਲੈ ਕਰੂੰਗਾ।
ਕੋਲੀ ਭੁਲੇਖੇ ਕਾ ਉੱਪਰ ਤੇ ਗਿਰ ਗਈ, ਸਿਰ 'ਚ ਵੱਜਣੀ।
ਇੱਟ ਨਾ ਹੋਰ ਆਊਗੀ ਨਹੀਂ, ਸੱਚ ਗੱਲ।
ਸਰ ਜਾਣਾ, ਬਹੁਤ ਇੱਟ ਆ ਯਾਰ, 5000 ਥੋੜੀ ਆ।
ਅਰੇ ਉੱਚੀ ਵੀ ਪਈ ਆ ਉੱਧਰ ਦੀ।
ਸਮਾਂ, ਪਰ ਇੱਕ ਐਂ ਆ ਬਾਈ, 1000 ਕੁ ਇੱਟ ਫਰਸ਼ ਨੂੰ ਵੀ ਲੱਗਣੀ ਆ।
ਉਹ ਤਾਂ ਲਿਆਉਣੀ ਆ 2000, ਪਰ ਹੋਰ ਲਿਆਉਣੀ ਆ ਤਾਂ 4000 ਤੇ 2-3000 ਆ। ਤੇਰੇ ਉਹ ਕੰਧ ਜੀ ਵੀ ਚੱਕ ਦਿੰਦਾ, ਉੱਚੀ ਕਰ ਦਿੰਦਾ। ਤੇਰੇ ਕਿ ਨਹੀਂ ਪੜਦਾ ਜਾਂ ਕਰ ਦਿੰਦਾ, ਠੀਕ ਆ ਕਿ ਨਹੀਂ?
ਪਹਿਲਾਂ ਉਹਨੂੰ ਦੇਖ ਲੈ, ਵਿੰਗੀ ਦਾ ਦੇਖ ਲੈ ਉਹ।
ਵਿੰਗੀ ਮੁੰਗੀ ਨੂੰ ਕੁਛ ਨਹੀਂ ਹੋਣਾ।
ਉਹਨੇ ਗਿਰ ਜਾਣਾ।
ਨਹੀਂ ਗਿਰਦੀ, ਗਿਰ ਗਈ ਫਿਰ ਦੇਖੀ ਜਾਊਗੀ।
ਇਹਨੇ ਮੇਰੇ ਬਗੈਰ ਨਹੀਂ ਉੱਧਰ ਉਹ, ਜਿਹੜੀ ਅਮਰੂਦ ਕੋਲ ਆ, ਐਂ ਵਿੰਗੀ ਆ ਉਹ।
ਉਹ ਫਿਰ ਲਾ ਕੇ ਤੇ ਕੰਧ ਕਰੂੰਗਾ।
ਉੱਪਰ ਇੱਟਾਂ ਰਤੇ ਜਾਂਦੇ ਆ, ਐਨ ਸੱਤ ਅੱਠ ਰਤੇ ਆਉਣੇ ਆ।
ਸੱਤ ਅੱਠ ਤਾਂ ਆਉਣੇ ਆ।
ਖਾਣੇ ਨਹੀਂ।
ਤੇ ਸਿੱਧੀ ਕਰੂਗਾ।
ਫਿਰ ਢਾਹ ਢਵਾਈ ਆ ਸਾਰਾ।
ਉਹ ਤਾਂ ਹੋਣਾ ਹੀ ਆ ਇੱਕ ਵਾਰੀ ਤਾਂ।
ਉਹਨੂੰ ਕਿਆ ਕਰ, ਤੇਰੀ ਹੁਣ ਪੋਲੀ ਹੋਈ ਵੀ ਹੋਣੀ ਆ ਉਹ।
ਦੇੜ ਹੋ ਗਏ ਤਾਂ ਤੇਰੀ ਇੱਟ ਸਾਫ਼ ਹੋ ਕੇ ਲੱਗ ਜਣੀ, ਅਜੇ ਤੇਰੀ ਦੋ ਦਿਹਾੜੀਆਂ ਲੱਗ ਜੂਗੀਆਂ, ਪਰ ਤੇਰੀ ਵਿੰਗੀ ਤੇਰੇ ਕੱਲ੍ਹ ਨੂੰ ਕੰਮ ਨਹੀਂ ਆਉਣੀ। ਕੋਈ ਚੀਜ਼ ਨਹੀਂ ਰੱਖ ਸਕਦਾ ਤੂੰ ਉਹਦੇ ਪਰ, ਵਜਨ ਥੋੜਾ ਰੱਖ ਹੋਣਾ। ਕੋਈ ਚੀਜ਼ ਹੀ ਪਾਉਣੀ ਹੋਈ ਤਾਂ ਤੇਰੀ ਉਹਨੇ ਉਹ ਕਰ ਦੇਣਾ ਤੇਰਾ। ਲੈ।
ਰਹਿਣ ਦੇ ਫਿਰ, ਕਰੀ ਨਾ।
ਵਿੰਗੀ ਦੇਖੀ ਕਾਲੇ ਕਿੰਨੀ ਆ?
ਪਰਦਾ ਜਿਹਾ ਕਰ ਦੇਣਾ ਇਹਨਾਂ ਕਿ ਨਹੀਂ ਤੇ।
6 ਇੰਚ ਵਿੰਗੀ ਆ ਉਹ। ਧਾਗਾ ਲਾ ਕੇ ਦੇਖੀਂ ਉਹਨੂੰ। ਇੱਕ ਨਹੀਂ ਕਰ ਦੇਣੀ।
ਗਿਰ ਜੂਗੀ ਸਾਲੀ ਨੂੰ ਦੁਬਾਰੇ ਕਰ ਦੂੰਗੇ।
ਜੇ ਨੁਕਸਾਨ ਹੋ ਗਿਆ ਫੇਰ?
ਉੱਥੇ ਕਿਆ ਨੁਕਸਾਨ ਹੋਣਾ?
ਮੈਂ ਕਹਿੰਦਾ ਕਰਨੀ ਉਹ।
ਜੇ ਕੋਈ ਕੰਧ, ਹਾਂ। ਕਈ ਵਾਰੀ ਕੰਧ ਪਰ ਕੋਈ ਥੱਲੇ ਬੈਠਾ ਹੀ ਹੁੰਦਾ ਕਿ ਮੰਜਾ ਡਾਹੀਂ।
ਉਹੀ ਹੈ ਕਹਿੰਦਾ, ਸ਼ਾਮਾਂ
ਯਾਰ, ਇੰਨੀਆਂ ਨਾ ਛਾਲਾਂ ਮਾਰਦੇ ਉਹਦੇ ਉੱਪਰ। ਐ
ਹਲੇ ਉੱਚੀ ਹੋਏ ਤੇ ਕਰਨਾ ਜਾਂ ਨੀਵੀਂ ਆ ਉਹ।
ਉਹ ਐ ਨਹੀਂ ਗਿਰੇ ਕਰਦੀ ਯਾਰ, ਇਹ ਥੋੜਾ ਸੀਮੈਂਟ ਵਿੱਚ ਐ, ਸੀਮੈਂਟ ਵਾਲੀ ਤੇ ਛੇਤੀ ਛੇਤੀ ਊਂ ਨਹੀਂ ਹਿੱਲਦੀ।
ਇਹਨੇ ਨਹੀਂ ਬਾਈ ਵਾਰੀ ਆਉਣ ਦੇਣੀ ਭੋਲੂ ਨੇ। ਵਿੰਗੀ ਦੇਖੀਂ ਕਾਲੇ ਕਿੰਨੀ ਆ ਉਹ।
ਚੱਲ ਇਹਨੂੰ ਇੱਛਾ ਪੂਰੀ ਕਰਨ ਦੇ।
ਥੋੜੀ ਜਿਹੀ ਵਿੰਗੀ ਤੇਰੇ ਕੋਲ ਤੇ, ਉਹਨਾਂ ਦਾ ਸਿੱਧੀ ਆ।
ਉਹਨਾਂ ਦਾ 9 ਇੰਚੀ, ਉਹ ਤਾਂ ਸਿੱਧੀ ਉਹ ਆ।
ਆ ਨਹੀਂ, 9 ਇੰਚੀ ਤਾਂ ਹੈਗੀ ਆ।
ਹਾਂ, ਉਹ ਤਾਂ ਸਿੱਧੀ ਆ।
ਇੱਥੇ ਤੱਕ ਉਹ ਸਿੱਧੀ ਆ, ਗਾਹਾਂ ਥੋੜਾ ਜਿਹਾ ਐ ਕੁੱਬ ਜਿਹਾ ਨਿਕਲਿਆ ਮਾੜਾ ਜਿਹਾ।
ਉਹੀ ਤਾਂ ਕੁੱਬ ਮਾੜਾ ਏ।
ਇਹਨੂੰ 5 ਇੰਚੀ ਕੇ ਪਿਆਰੇ ਬਹੁਤ ਆ।
ਪਹਿਲਾਂ ਕਰੀਆਂ ਹੋਈਆਂ ਸੀ ਘਰਦਿਆਂ ਨੇ।
ਹਾਂ।
ਜਿਹੜੇ ਅੱਜ
ਮਰਜ਼ੀ ਆ ਤੇਰੀ, ਅਸੀਂ ਤਾਂ ਐਂ ਕਹਿੰਦੇ ਵੀ ਇੱਕ ਵਾਰੀ ਹੁੰਦੀ ਆ ਫਿਰ ਯਾਰ, ਹੁਣ ਤਾਂ ਉਧਰ ਕਿੰਨੀ ਵਧੀਆ ਕਰਨ ਲੱਗਿਆ ਤੂੰ 9 ਇੰਚੀ। ਜਿੱਕਣਾ ਮਰਜ਼ੀ ਕੱਲ੍ਹ ਨੂੰ ਲੈਂਟਰ ਲਾ ਲੈ, ਜੋ ਕੋਈ ਮਰਜ਼ੀ ਕਰੀ ਜਾ। ਹੁਣ ਮੈਂ ਸ਼ੈੱਡ ਦੀਆਂ ਕਾਹ ਤੇ ਨਿਕਲੇ ਆਉਣੀ?
ਖਰਾਬ ਜਾਣੀ ਆ ਜਿਹੜੀ ਢੇੜਨੀ ਆ। ਲੱਗਣੀ ਆ।
ਵੀ ਨਿਕਲੇ ਆਉਣੀ?
ਨਹੀਂ।
ਉਹ 9 ਇੰਚੀ ਚ ਰੇਕ ਇੱਟ ਲੱਗ ਜਾਇਆ ਕਰਦੀ ਭੋਲੂ। ਲੱਗ ਜਾਂਦੀ ਆ 9 ਇੰਚੀ ਚ, ਉਹ ਕਿਆ ਕਹਿੰਦੀ ਆ? ਉਹ ਤੇਰਾ ਵਹਿਮ ਆ, ਜਿਹੜੀ 9 ਇੰਚੀ ਕੰਧ ਹੁੰਦੀ ਆ ਨਾ, ਇਹ ਚ ਖੁਰਦਲੀ ਵੀ ਲੱਗ ਜਾਂਦੀ ਆ। ਹੁਣ ਮੈਂ ਪਿੱਛੇ ਲਾਈ ਨਹੀਂ।
ਪੰਜ ਛੇ, ਚਾਰ ਪੰਜ ਛੇ ਕਰ ਤੇ ਆਉਣੇ ਆ ਬਾਈ।
ਚੱਲ ਉਹ ਤਾਂ ਤੇਰੀ ਚੁਆਇਸ ਆ ਭਲਾ, ਮੈਂ ਤਾਂ ਕਹਿੰਦਾ ਇੱਕ ਲਾ ਲਾ ਜਾਂ 20 ਲਾ ਲਾ। ਹਾਂ।
ਚੱਕਣੀ ਉੱਪਰ। ਪੜਦਾ ਜਿਹਾ ਹੋ ਜੂ ਨਾ ਕਿੰਨੀ ਤੇ।
ਮੈਂ ਦੇਖੀ ਜਾਂਦਾ ਉਧਰ ਨੂੰ।
ਦੇਖਣੇ ਦੁਖਣੇ ਦਾ ਨਹੀਂ।
ਕੋਈ ਚੋਰ ਆ ਜੂ।
ਉਹ ਘਰ ਵਾਲੀ ਗੱਲਾਂ ਮਰੀ ਜਾਂਦੀਆਂ ਤਾਂ ਕਹਿੰਦਾ ਹੋਣਾ।
ਨਾ, ਇਹਦਾ ਰੱਖ ਦੇਣਾ ਮੌਕਾ ਜਿਹਾ, ਇਹਦਾ ਰੱਖ ਦੇਣਾ ਉੱਤੇ ਨੂੰ।
ਸਮਾਨ ਫੜਾਉਣ ਨੂੰ ਕੋਈ।
ਗੱਲਾਂ ਮਾਰਨ ਤਾਂ ਰੱਖ ਦੇਣਾ ਸਾਈਡ ਤੇ। ਆਇਆ ਮੈਂ ਪੜਦਾ ਜਿਹਾ ਵੀ ਜ਼ਰੂਰੀ ਆ ਹੁਣ ਤਾਂ।
ਉਹਨੂੰ 9 ਇੰਚੀ ਕਰ ਲਾ, ਚੰਗਾ ਰਹੂਗਾ। ਬਾਕੀ ਤੇਰੀ ਚੁਆਇਸ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ, ਕਿਉਂਕਿ ਤੂੰ ਬਾਈ ਚਾਹੀਏ ਤੇਰੀ, ਤੂੰ ਮਾਲਕ ਆ। ਹੁਣ ਮੈਂ ਦੇਖ ਲੈ ਪਿੱਛੇ ਕੰਧਾਂ ਢੇੜੀਆਂ, ਮੈਂ ਕੋਈ 5 ਇੰਚੀ ਨਹੀਂ ਕਰੀ। ਮੈਂ ਤੇ ਜਿੰਨੀਆਂ ਹੋਏ ਮੈਂ 9 ਕਰੀਆਂ।
ਜੇ ਢੇੜੂਗੇ ਫਿਰ 9 ਇੰਚੀ ਕਰ ਦੇਣੀ ਆ।
ਹਾਂ।
ਢੇੜਨੀ ਉਹਨੀ ਜਦ ਅਸੀਂ। ਢੇੜਨੀ ਉਹਨੀ।
ਇਹਨੇ ਨਹੀਂ ਬਾਈ ਕਾਲੇ ਵਾਰੀ ਆਉਣ ਦੇਣੀ। ਚਲਾ ਉਧਰ ਤਾਂ ਦੇਖ ਕੇ ਹੀ ਕਹਿੰਦੇ ਹੁਣ ਜਿਹੜੇ ਨੀਵੇਂ ਬੁੱਝੇ ਤੇ।
ਮੈਂ ਤਾਂ ਉਹ ਕਰ ਦੇਣਾ, ਨਹੀਂ ਮੈਂ ਭਾਈ ਇੱਟਾਂ ਲਾਉਣੀਆਂ ਦੋ, ਮੈਂ ਲਿਆ ਕੇ ਸਾਲੀਆਂ ਪੱਤੀਆਂ, ਟੀਨਾਂ ਤਾਂ ਪਈਆਂ ਹੀ ਆ ਮੇਰੇ ਕੋਲ। ਸੌਖਾ ਕੰਮ ਕਰਕੇ ਨਾਲੇ ਟੀਨਾਂ ਖੜੀਆਂ ਕਰ ਦੇਣੀਆਂ ਉੱਤੇ ਪਈਆਂ।
ਟੀਨਾਂ ਲਾ ਲਾ, ਕੋਈ ਮਰਜ਼ੀ ਲਾ ਲਾ, ਤੇਰੀ ਕੰਧ ਆ ਯਾਰ।
ਤਾਂ ਨਹੀਂ ਦੇਖਿਆ ਉੱਥੇ?
ਹੈਂ?
ਮੇਛਾ।
ਜਾਂਦਾ ਤਾਂ ਚਲਿਆ ਮੋਟਰਸਾਈਕਲ ਪਰ।
ਕਿੱਧਰ ਨੂੰ?
ਪਤਾ ਨਹੀਂ, ਆਉਂਦਾ ਤਾਂ ਜਮਾ ਘਰ ਤੇ ਆਇਆ।
ਮੈਂ ਨਾ ਅੰਬੀਆਂ ਚੁੱਕਣੀਆਂ, ਮਖਾ ਆਇਆ, ਘੰਟਾ ਹੋ ਗਿਆ ਜੀ। ਮਿਸਤਰੀ
ਹੁਣ ਕਿਹੜੀ ਅੰਬੀ ਉਰੇ?
ਮਿਸਤਰੀ ਤਾਂ ਲੱਗੇ ਵੇ ਤੇ ਸੋਨੀ ਵੀ ਲੱਗਿਆ ਪਤਾ ਹਲੇ। ਉਹ ਦੇਖ ਅੰਬ।
ਸੋਨੀ ਦੋ ਗਾਡਰ ਤਾਂ ਤਿਆਰ ਕਰਤੇ।
ਦੂਏ ਵੀ ਕਰ ਦੇਣੇ ਉਹਨੇ।
ਉਹਨੇ ਦੂਏ ਵੀ ਕਰ ਦੇਣੇ, ਕੱਲ ਨੂੰ ਰੰਗ ਕਰਦਾ ਪਰਸੋਂ ਨੂੰ।
ਚਲ ਆਏ ਦੇਖੀਏ ਧਾਨ ਕਿਆ ਕਹਿੰਦੇ ਆ।
ਠੀਕ ਆ, ਹੁਣ ਉਹਨਾਂ ਦਾ ਕਿਆ ਦੇਖਣਾ?
ਹੋਰ ਕਿਆ, ਤੇ ਕੋਈ ਹੋਰ ਨਵੀਂ ਬਿਮਾਰੀ ਨਿਕਲ ਆਉਣੀ।
ਮਾਰਿਆ ਗੇੜਾ, ਦਿਖਾਏ, ਦੇਖ ਆਏ।
ਇਹਨੇ ਗੇੜਾ ਨਹੀਂ ਮਾਰਦਾ ਹੈਗਾ, ਇਹਨੂੰ ਕੋਈ ਹੋਰ ਦਿਖਾ।
ਫਿਰਦਾ ਮੈਂ ਉੱਥੇ ਦੇਖ।
ਦੇਖ ਆਇਆ ਇਹ, ਪੰਮੇ ਤੂੰ ਮਾਰਿਆ ਗੇੜਾ।
26 ਨੂੰ ਵੀ ਦੇਖ ਲੈ, ਆ ਜਾ।
ਦਾ ਤੂੰ ਦੇਖਿਆ।
ਆ ਜਾ, 26 ਨੂੰ ਵੀ ਦਿਖਾ ਚੱਲ।
26 ਦਾ ਠੀਕ।
ਆ ਬਾਸਮਤੀ ਮੈਨੂੰ ਐ ਲੱਗਦਾ ਕਾਲੇ ਵੱਢਣੀ ਪੈਣੀ ਆ ਇਹ। ਹੈਂ? ਜਿਹੜੇ ਹਿਸਾਬ ਕਾ ਵੱਧਦੀ ਜਾਂਦੀ ਆ ਇਹ। ਅਸਲ 'ਚ ਲੱਗੀ ਪਹਿਲੀ ਵਾਰੀ ਆ ਉਰੇ। ਇੱਥੇ ਅੰਬੀ ਕਿੱਥੇ ਲੱਭਦੀ ਹੋਣੀ ਜਾਂ ਗਿਰਦੀ ਆ ਉੱਪਰ ਤੇ ਯਾਰ। ਅੰਬੀ ਤਾਂ ਬਥੇਰੀ ਆ, ਥੱਲੇ ਵਿੱਚ ਗੁੜ ਜਾਂਦੀ ਆ।
ਹੋ ਗਏ, ਠੀਕ ਹੈ, ਦੇਖ ਹੋ ਗਏ। ਵੱਧ ਕੇ ਕਿੱਥੇ ਚਲੇ ਗਏ?
ਅੱਗੇ ਵਾਂਗੂ ਅੱਗੇ ਤਾਂ ਤੌੜ ਜੇ ਦਿਖਣ ਲੱਗ ਗਏ, ਉਹ ਤੌੜ ਜੇ ਨਹੀਂ ਦਿਖਦੇ ਹੁਣ।
ਉਹ ਭਰ ਗਏ ਤਾਂ ਸਾਰੇ ਹੀ।
ਇਹ ਚ ਭਗਤਣੀ ਚ ਪਾਣੀ ਓ ਨਹੀਂ ਖੜਦਾ ਕਦੇ।
ਕੋਈ ਨਹੀਂ ਹੈਗਾ, ਸਭ ਠੀਕ ਹੋ ਗਿਆ।
26 ਚ ਤਾਂ ਨਹੀਂ ਕੋਈ ਵੀ ਬੂਟਾ ਹੈਗਾ।
ਉਧਰ 26 ਵਿੱਚ ਮੇਰੀ ਜਮੀ।
ਨਾ, 26 ਠੀਕ ਆ ਆਪਣੀ ਆਹ।
ਆ ਇੱਕ ਆ ਦੇਖ, ਆ ਵੀ ਚੱਲ ਪਿਆ ਜਿਹੜਾ ਥੱਲੇ ਬੈਠਿਆ ਤੇ ਇੱਕ ਉਹ ਬੈਠਿਆ ਤਾ। ਹੋਰ ਕਿਆ, ਇੱਕ ਦੋ ਤਾਂ ਹੁੰਦੇ ਹੀ ਆ, 5, 4, 10 ਬੂਟੇ।
ਉਹ ਇੰਨੇ ਕੁ ਤਾਂ ਮੇਰੇ ਉਧਰ ਖਾਸੇ ਆਏ ਤਾਂ ਪੰਜ ਤਕਰੀਬਨ।
ਆ ਦੇਖ, ਆ ਵੀ ਚੱਲ ਪਿਆ ਤੇ ਕਿੱਥੇ ਜਾ ਰਿਹਾ। ਆਹ ਇੱਕ 10 ਬੂਟੇ ਹੋਣਗੇ ਸਾਰੇ, ਚੱਲ ਪਏ ਸਾਰੇ ਦੁਬਾਰੇ।
ਚੱਲ। ਆਹ ਵੜਤਾ ਕੱਖ ਦਾ ਦੇਖ ਲੈ ਜੀ, ਆਇਆ ਫਿਰ ਕੱਖ ਪੱਟਤਾ ਕਿ ਨਹੀਂ? ਬਾਹਾਂ ਤੇ ਚੁੱਪ ਕਰਕੇ 26 ਲਾਵੇ ਯਾਰ ਲੇਟ ਆਪਣੀ।
26 ਓ ਲਾਇਆ ਕਰਨੀ।
ਆਹ ਮੌਜ ਗੱਲ। ਵਧੀਆ ਖੜੀ ਆ ਆਹ।
ਰੇਹ ਪਾਉਣਾ ਇਹਦੇ ਵਿੱਚ ਹੋਰ।
ਲੈ।
ਹਾਂ।
ਪੂਰਾ ਤਾਂ ਹੋ ਗਿਆ ਯਾਰ, ਹੋਰ ਕਿੰਨਾ ਕੁ ਪਾਉਣਾ?
ਅੱਧਾ ਕੁ ਥੈਲਾ ਪਾ ਦੇਣਾ ਕਿੱਲੇ ਵਿੱਚ। ਪਦਾਨ ਨੇ ਪਾਉਣੀ ਆ ਮੈਂ।
ਦਿਨ ਤਾਂ 40 ਹੋ ਗਏ ਇਹਨੂੰ, ਫਿਰ ਪਾਉਂਦਾ ਕਿਉਂ ਨਹੀਂ ਤੂੰ?
ਪਾਉਂ, ਉਧਰ ਮਿਸਤਰੀ ਲੱਗਿਆ ਹੋਇਆ, ਪਾਉਣਾ ਦੇਖਦਾ।
ਮੈਂ ਉਧਰ ਪਦਾਨ ਪਾ ਗਿਆ ਇਹਦੇ ਵਿੱਚ ਵੀ। ਇਹ ਅੱਜ ਹੋ ਗਈ, ਇਹ ਆਪਣੀ ਮਹੀਨੇ ਦੀ ਹੋ ਗਈ।
ਪਾਣੀ ਉਧਰ ਨਿਕਲੀ ਜਾਂਦਾ, ਉਹ ਉੱਥੇ ਮੈਂ ਲਾਉਣਾ ਜਾ ਕੇ।
1 ਮਹੀਨਾ 2 ਦਿਨ ਦੀ ਹੋ ਗਈ ਇਹ, 32, 33 ਦਿਨ ਦੀ ਹੋ ਗਈ, ਇਹਦਾ 30 ਦਿਨ ਪਰ ਇਹ ਪੂਰਾ ਕਰਤਾ ਤਾ 26 ਦਾ।
ਰੇਹ ਤਾਂ ਮੇਰਾ ਪੂਰਾ ਹੀ ਆ, ਮੈਂ ਕਿਹਾ ਚੱਲ ਥੋੜਾ ਥੋੜਾ ਪਾ ਦਿੰਦੇ ਹੋਰ। ਗੰਨੇ ਵੀ ਹਟਾਉਣਾ ਵੀ ਤੇ ਫਿਰ ਮੈਂ ਕਿਹਾ ਚੱਲ।
ਚੱਲ।